ਹਾਂਜੀ ਬਾਈ ਜੀ, ਕੀ ਨਾਮ?
ਹਾਂਜੀ, ਮੋਹਨ ਸਿੰਘ ਨਾਮ ਹੈ ਜੀ ਮੇਰਾ।
ਹੁਣ ਸਿੰਘ ਜੀ, ਜਿਹੜੀ ਇੱਕ ਆਪਣੇ ਪਿੰਡ ਦੀ ਘਟਨਾ ਵਾਪਰੀ ਹੈ, ਪ੍ਰਦੀਪ ਸਿੰਘ ਨੌਜਵਾਨ ਦੀ ਅਹ, ਇੰਗਲੈਂਡ 'ਚ ਮੌਤ ਹੋਈ ਹੈ, ਕਿਵੇਂ ਦੇਖਦੇ ਹੋ ਇਸ ਘਟਨਾ ਨੂੰ ਔਰ ਇਹ ਹਾਲਾਤ ਕਿਉਂ ਇਸ ਤਰ੍ਹਾਂ ਦੇ ਬਣ ਗਏ?
ਜੀ, ਬਹੁਤ ਹੀ ਮਾੜੀ ਘਟਨਾ ਹੈ ਜੀ ਇਹ, ਤੇ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਜੀ ਪਰਿਵਾਰ ਨੂੰ ਇਹ, ਤੇ ਬਲਕਿ ਸਾਡਾ ਹੀ ਪਰਿਵਾਰ ਹੈ ਜੀ ਇਹ। ਤੇ ਇਸ ਕਰਕੇ ਵੀ ਇਹ ਬੱਚਿਆਂ ਨੇ ਚੰਗੇ ਭਵਿੱਖ ਦੀ ਖਾਤਰ ਬੱਚੇ ਬਾਹਰ ਜਾਂਦੇ ਨੇ, ਤੇ ਸਾਡੇ ਮੰਨ ਲਓ ਸਰਕਾਰਾਂ ਦੇ ਇੱਥੇ ਨਹੀਂ ਚੰਗਾ ਸਿਸਟਮ ਹੋਣ ਦੇ ਨਾ ਹੋਣ ਦੇ ਕਾਰਨ ਤੇ ਬੱਚਿਆਂ ਨੂੰ ਰੁਜ਼ਗਾਰ ਨਹੀਂ ਮਿਲਦੇ। ਬੱਚੇ ਨੇ ਪਹਿਲਾਂ ਵੀ ਇੱਥੇ ਸ਼ੁਰੂ ਕੀਤਾ ਸੀਗਾ ਜੀ ਇੱਕ ਰੁਜ਼ਗਾਰ, ਤੇ ਪਰ ਨਹੀਂ, ਉਹ ਨਹੀਂ ਠੀਕ ਆਇਆ ਜੀ ਉਹ। ਇਸ ਕਰਕੇ ਫਿਰ ਬੱਚੇ ਨੂੰ ਬਾਹਰ ਜਾਣਾ ਪਿਆ ਜੀ। ਤੇ ਇਹ ਬੱਚੇ ਤੁਹਾਨੂੰ ਪਤਾ ਹੀ ਹੈ ਜੀ, ਬੱਚੇ ਤੇ ਹਵਾ ਹੀ ਇਹੋ ਜਿਹੀ ਬਣਾ ਦਿੱਤੀ ਦੀ ਸਰਕਾਰਾਂ ਨੇ, ਕੰਮ ਨਹੀਂ ਦੇ ਰਹੀਆਂ ਜੀ ਸਰਕਾਰਾਂ ਸਾਡੇ ਬੱਚਿਆਂ ਨੂੰ। ਕਿਸੇ ਵੀ ਕਿਸਮ ਦਾ ਕੋਈ ਹੀ ਕੰਮ ਨਹੀਂ ਚੱਲਦਾ ਕਿਸੇ ਵੀ ਤਰ੍ਹਾਂ ਦਾ ਜੀ। ਤੇ ਇਸ ਕਰਕੇ ਬੱਚੇ ਪ੍ਰਵਾਸ ਹੋ ਹੋ ਰਹੇ ਆ ਜੀ ਸਾਡੇ ਬੱਚੇ ਆ ਜਿਹੜੇ। ਤੇ ਬਾਕੀ ਇਹ
ਸਰਕਾਰ ਤੋਂ ਕੀ ਮੰਗ ਕਰਦੇ ਹੋ ਇਸ ਪਰਿਵਾਰ ਦੇ?
ਹਾਂਜੀ, ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ, ਇਹਨਾਂ ਦੀ ਵੱਧ ਤੋਂ ਵੱਧ ਪਰਿਵਾਰ ਦੀ ਮਦਦ ਕੀਤੀ ਜਾਵੇ ਜੀ, ਤੇ ਉਹਨਾਂ ਦੀ ਜੋ ਡੈੱਡ ਬੋਡੀ ਲਿਆਉਣ ਦੀ ਖਾਤਰ ਪੂਰਾ ਸਾਨੂੰ ਸਰਕਾਰ ਸਹਿਯੋਗ ਦੇਵੇ। ਤੇ ਬਲਕਿ ਉਹਨਾਂ ਦੇ ਫਾਦਰ ਸਾਹਿਬ ਵੀ ਬਹੁਤ ਹੀ ਜ਼ਿਆਦਾ ਮੰਨ ਲਓ ਲੀਵਰ ਦੀ ਪ੍ਰੋਬਲਮ ਹੋਣ ਕਾਰਨ ਉਹ ਵੀ ਬਹੁਤ ਜ਼ਿਆਦਾ ਤਕਰੀਬਨ ਹੈਗੇ, ਸਿਹਤ ਪੱਖ ਤੋਂ ਕਾਫੀ ਹੈਗੇ ਨੇ, ਢਿੱਲੇ ਨੇ ਜੀ। ਹਾਂਜੀ, ਬਿਮਾਰ ਰਹਿੰਦੇ ਨੇ। ਤੇ ਇਹੀ ਮੰਗ ਕਰਦੇ ਹਾਂ ਵੀ ਸਰਕਾਰ ਸਾਡੀ ਹੈਲਪ ਕਰਕੇ ਤੇ ਸਾਡੀ ਮਦਦ ਕਰੇ ਜੀ ਇਹ।
ਹਾਂਜੀ ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਬਲਜਿੰਦਰ ਸਿੰਘ ਹੈ। ਜੋ ਕਿ ਪ੍ਰਦੀਪ ਸਿੰਘ ਜਿਸ ਦੀ ਡੈਥ ਹੋਈ ਆ, ਮੈਂ ਉਹਦਾ ਤਾਇਆ ਲੱਗਦਾ ਹਾਂ। ਉਹ ਤਕਰੀਬਨ ਅੱਜ ਤੋਂ ਸਵਾ ਸਾਲ ਪਹਿਲਾਂ ਅਕਤੂਬਰ ਦੋ ਹਜ਼ਾਰ ਬਾਈ ਦੇ ਵਿੱਚ ਸਟੱਡੀ ਬੇਸ ਤੇ ਬਾਹਰ ਗਿਆ ਸੀਗਾ, ਤੇ ਇੰਗਲੈਂਡ ਗਿਆ ਹੋਇਆ ਸੀਗਾ। ਉੱਥੇ ਤਕਰੀਬਨ ਥੋੜਾ ਕੰਮ ਦੀ ਟੈਨਸ਼ਨ, ਕੁਝ ਬਾਕੀਆਂ ਟੈਨਸ਼ਨਾਂ, ਘਰ ਦੀਆਂ ਟੈਨਸ਼ਨਾਂ, ਉਹਨਾਂ ਦੇ ਕਾਰਨ ਥੋੜਾ ਪਰੇਸ਼ਾਨ ਵੀ ਸੀ। ਅੱਜ ਤਕਰੀਬਨ ਅੱਜ ਤੋਂ ਦੋ ਮਹੀਨੇ ਪਹਿਲਾਂ ਉਹਨੂੰ ਬ੍ਰੇਨ ਹੈਮਰੇਜ ਹੋਈ ਸੀ। ਉਹਦੇ ਕਾਰਨ ਕੀ ਹੈ, ਉਹ ਹਸਪੀਟਲ ਦੇ ਵਿੱਚ ਜੇਰੇ ਇਲਾਜ ਚੱਲ ਰਿਹਾ ਸੀਗਾ, ਤੇ ਤਕਰੀਬਨ ਜੇਰੇ ਇਲਾਜ ਤੋਂ ਬਾਅਦ ਥੋੜਾ ਠੀਕ ਹੋਣ ਦੇ ਬਾਵਜੂਦ ਉਹ ਇੱਕ ਕਿਸੇ ਛੋਟੇ ਹਸਪਤਾਲ ਦੇ ਵਿੱਚ ਉਹਨੂੰ ਟਰਾਂਸਫਰ ਕੀਤਾ ਗਿਆ, ਜਿੱਥੇ ਕਿ ਉਹਨੇ ਤਕਰੀਬਨ ਦੋ ਜਾਂ ਤਿੰਨ ਦਿਨ ਹੀ ਆਪਣੀ ਜ਼ਿੰਦਗੀ ਬਤੀਤ ਕੀਤੀ ਹੈ, ਜਿਸ ਦੀ ਅ, ਬਾਈ ਜਨਵਰੀ ਨੂੰ ਡੈਥ ਹੋ ਗਈ ਹੈ।
ਤੇ ਜ਼ਿਆਦਾ ਤਾਂ ਮੈਂ ਇਹੀ ਕਹੂੰਗਾ ਕਿ ਆਪਣਾ ਕੰਮ ਘੱਟ ਮਿਲਣ ਦੇ ਕਾਰਨ, ਬਾਕੀ ਘਰ ਦੀ ਘਰੇਲੂ ਪ੍ਰੋਬਲਮਾਂ ਦੇ ਕਾਰਨ ਬਹੁਤ ਹੀ ਜ਼ਿਆਦਾ ਟੈਨਸ਼ਨ ਦੇ ਵਿੱਚ ਰਹਿੰਦੇ ਆ। ਉੱਥੇ ਬਾਹਰ ਜਿੰਨੇ ਵੀ ਬੱਚੇ ਜਾਂਦੇ ਆ ਬਾਹਰ, ਬਹੁਤ ਟੈਨਸ਼ਨਾਂ ਦੇ ਵਿੱਚ ਰਹਿੰਦੇ ਆ। ਉਹਨਾਂ ਦੇ ਵਿੱਚ ਇਹ ਵੀ ਇੱਕ ਸੀ। ਤੇ ਕਈ ਹੁਣ ਅਸੀਂ ਆਪਣੀ ਇਹ ਜੋ ਗੌਰਮੈਂਟ ਆ, ਇਹ ਤੋਂ ਇਹੀ ਮੰਗ ਕਰਦੇ ਆ, ਉਹਦੀ ਡੈੱਡ ਬਾਡੀ ਨੂੰ ਇੱਥੇ ਲਿਆਂਦਾ ਜਾਵੇ ਜੇ, ਅਤੇ ਉਹਦਾ ਜੋ ਡੈਡੀ ਹੈ, ਇਹ ਕਿਡਨੀਆਂ ਦਾ ਪੇਸ਼ੈਂਟ ਹੈ, ਬੈਠਾ ਮੇਰੇ ਬਰਾਬਰ ਹੀ ਖੜ੍ਹੇ ਨੇ ਉਹ। ਉਹਨਾਂ ਦੇ ਵੀ ਜੇ ਕੰਡੀਸ਼ਨ ਦੇਖੀਏ ਤਾਂ ਸਰੇਆਮ ਪਤਾ ਲੱਗਦਾ ਵੀ ਉਹਨਾਂ ਦੀ ਕੰਡੀਸ਼ਨ ਕੀ ਆ। ਮੈਂ ਇਹ ਵੀ ਗੌਰਮੈਂਟ ਤੋਂ ਕਰੂੰਗਾ, ਕਦੇ ਜਾਣੀ ਮੰਗ ਕਰੂੰਗਾ ਵੀ ਇਹਨਾਂ ਦੇ ਇਲਾਜ ਤੇ ਜਿਹੜਾ ਉਹਨਾਂ ਨੇ ਕਰਜ਼ਾ ਚੱਕ ਕੇ ਉਹਨੂੰ ਭੇਜਿਆ ਸੀਗਾ, ਉਹ ਸਾਰਾ ਕਰਜ਼ਾ ਇਹਨਾਂ ਦਾ ਮਾਫ ਕੀਤਾ ਜਾਵੇ।
ਅਹ ਇਹਨਾਂ ਦੇ ਪਰਿਵਾਰ 'ਚ ਹੋਰ ਕੌਣ?
ਇਹਨਾਂ ਦੇ ਪਰਿਵਾਰ ਇਕੱਲਾ ਹੀ ਬ- ਇਕੱਲਾ ਬੇਟਾ ਸੀਗਾ। ਹਾਂਜੀ, ਨਾ ਇਹਦੀ ਭੈਣ ਹੈ, ਇਹ ਇਕੱਲਾ ਹੀ ਪ- ਇਕੱਲਾ ਪੁੱਤਰ ਸੀਗਾ। ਹੁਣ ਇਹ ਜਿਹਦੇ ਕਿ ਪੂਰਾ ਹੋਣ ਦੇ ਨਾਲ ਪੂਰਾ ਹੋਣ ਦਾ ਜਿਹੜਾ ਘਾਟਾ ਵਾ, ਉਹ ਕਦੇ ਵੀ ਨਹੀਂ ਪੂਰਾ ਹੋ ਸਕਦਾ ਹੈ। ਤੇ ਜਿੰਨਾ ਵੀ ਕਰਜ਼ਾ ਵਾ, ਉਹ ਸਾਨੂੰ ਸਾਰਿਆਂ ਨੂੰ ਹੀ ਦੱਸਦਾ ਵੀ ਉਹ ਕਿਸ ਤਰ੍ਹਾਂ ਇਹ ਪੂਰਾ ਕਰੂਗਾ।
ਜਿਵੇਂ ਆਮ ਆਪਾਂ ਇੰਡੀਆ ਦੇ ਵਿੱਚ ਕਹਿੰਦੇ ਹਾਂ ਵੀ ਇੱਥੇ ਕੰਮ ਕਾਰ ਕਰ ਸਕਦੇ ਸੀਗੇ, ਬਾਹਰ ਭੇਜਣ ਦੇ ਹਾਲਾਤ ਬਣੇ, ਉਹਦਾ ਕੀ ਰੀਜ਼ਨ ਸਮਝਦੇ ਹੋ ਵੀ ਇਸ ਤਰ੍ਹਾਂ ਦਾ ਕਿ ਮਾਹੌਲ ਕਿਉਂ ਬਣਿਆ?
ਇਹ ਤਾਂ ਅੱਜ ਕੱਲ੍ਹ ਕੀ ਹੈ, ਜਿਵੇਂ ਨੌਕਰੀ ਨਹੀਂ ਮਿਲਦੀ ਇੱਥੇ, ਹਰੇਕ ਹੀ ਸੋਚਦਾ ਵੀ ਮੇਰਾ ਬੱਚਾ ਵੀ ਸਾਰਿਆਂ ਦੇ ਬਰਾਬਰ ਰਹੇ। ਇਹੀ ਅੱਜ ਕੱਲ੍ਹ ਬੱਚਿਆਂ ਦੇ ਵਿੱਚ ਵੀ ਮੈਂ ਵੀ ਥੋੜ੍ਹਾ ਤਰੱਕੀ ਕਰਾਂ, ਆਪਦੇ ਘਰ ਨੂੰ ਥੋੜ੍ਹਾ ਜਿਹਾ ਸੁਖੀ ਸੁਖੀ ਰੱਖਾਂ। ਇਹਨਾਂ ਚੀਜ਼ਾਂ ਨੂੰ ਹੀ ਮ- ਮੁੱਖ ਰੱਖਦੇ ਹੋਏ ਉਹ ਬਾਹਰ ਗਿਆ ਸੀ।
ਉਹਨਾਂ ਕੋਲੇ ਕੋਈ ਹੋਰ ਵੀ ਸੀ ਜਦੋਂ ਬਿਮਾਰ ਹੋਏ?
ਹਾਂ, ਮੇਰੇ ਵੱਡੇ ਭਰਾ ਦਾ ਜੋ ਇਹ ਨਾਲ ਖੜ੍ਹੇ ਨੇ ਪਿੱਛੇ, ਇਹਨਾਂ ਦਾ ਬੇਟਾ ਵੀ ਨਾਲ ਸੀ ਉੱਥੇ।
ਤੁਹਾਡੀ ਕੋਈ ਹੁਣ ਕਿਸੇ ਨਾਲ ਗੱਲਬਾਤ ਹੋਈ ਇਸ ਮਾਮਲੇ 'ਚ? ਉਹਨਾਂ ਦੀ ਡੈਡ ਬੋਡੀ ਮੰਗਵਾਉਣ ਖਾਤਰ?
ਸਾਡੀ ਇਸ ਡੈੱਡ ਬਾਡੀ ਮੰਗਵਾਉਣ ਦੀ ਖਾਤਰ ਸਾਡੀ ਤਾਂ ਵੈਸੇ ਮੇਰੀ ਤਾਂ ਕਿਸੇ ਨਾਲ ਨਹੀਂ ਗੱਲ ਹੋਈ, ਨਾ ਹੀ ਮੇਰੇ ਭਰਾ ਦੀ ਗੱਲ ਹੋਈ ਆ। ਸ਼ਾਇਦ ਮੇਰੇ ਜੋ ਭਤੀਜਾ ਦੂਜ- ਦੂਸਰਾ ਉੱਥੇ ਰਹਿੰਦਾ ਹੋਇਆ, ਉਹਦੀ ਕਿਸੇ ਨਾਲ ਗੱਲਬਾਤ ਹੋਈ ਸੀ ਸ਼ਾਇਦ, ਉਹਦੇ ਵੱਲੋਂ ਵੀ ਹਾਲੇ ਕੋਈ ਕਲੀਅਰ ਰਿਪਲਾਈ ਨਹੀਂ ਆਇਆ ਹੈ।